ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਯਸ਼ਾਇਆ 41 ਅਧਿਆਇ ਦੀ 11, 12 ਔਰ 13 ਨੰਬਰ ਆਇਤ। ਵੇਖੋ, ਉਹ ਜੋ ਤੇਰੇ ਨਾਲ ਕ੍ਰੋਧਿਤ ਹਨ ਸ਼ਰਮਿੰਦੇ ਹੋਣਗੇ ਅਤੇ ਉਹਨਾਂ ਦੇ ਮੂੰਹ ਕਾਲੇ ਹੋ ਜਾਣਗੇ, ਅਤੇ ਉਹ ਜੋ ਤੇਰੇ ਨਾਲ ਲੜਦੇ ਹਨ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ। ਜੋ ਤੇਰੇ ਨਾਲ ਝਗੜਦੇ ਹਨ, ਤੂੰ ਉਹਨਾਂ ਨੂੰ ਭਾਲੇਂਗਾ ਪਰ ਪਾਏਂਗਾ ਨਹੀਂ। ਜੋ ਤੇਰੇ ਨਾਲ ਯੁੱਧ ਕਰਦੇ ਹਨ, ਉਹ ਨਾ ਹੋਇਆਂ ਜਿਹੇ ਸਗੋਂ ਵਿਅਰਥ ਜਿਹੇ ਹੋ ਕੇ ਨਾਸ਼ ਹੋ ਜਾਣਗੇ। ਮੈਂ ਯਹੋਵਾ ਤੇਰਾ ਪਰਮੇਸ਼ਵਰ ਤਾਂ ਤੇਰਾ ਸੱਜਾ ਹੱਥ ਫੜੀ ਬੈਠਾ ਹਾਂ। ਮੈਂ ਤੈਨੂੰ ਆਖਦਾ ਹਾਂ, ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਸਾਨੂੰ ਆਖਦੇ ਨੇ, ਪਰਮੇਸ਼ਵਰ ਕਹਿੰਦੇ ਕਿ ਤੁਸੀਂ ਨਾ ਡਰੋ ਅਗਰ ਤੁਹਾਡੇ ਨਾਲ ਕੋਈ ਕ੍ਰੋਧਿਤ ਆ। ਪਰਮੇਸ਼ਰ ਕਹਿੰਦੇ ਅਗਰ ਕੋਈ ਵਿਅਰਥ ਹੀ ਤੁਹਾਡੇ ਨਾਲ ਝਗੜਾ ਕਰਦਾ ਆ, ਜਾਂ ਮੇਰੇ ਨਾਮ ਦੇ ਕਰਕੇ ਕੋਈ ਤੁਹਾਡੇ ਤੇ ਲਾਂਛਨ ਲਾਉਂਦਾ ਆ, ਜਾਂ ਮੇਰੇ ਨਾਮ ਦੇ ਕਰਕੇ ਕੋਈ ਤੁਹਾਡੇ ਨਾਲ ਝਗੜਦਾ ਲੜਦਾ ਆ, ਤੇ ਪਰਮੇਸ਼ਰ ਕਹਿੰਦੇ ਆ ਕਿ ਤੁਸੀਂ ਨਾ ਡਰੋ, ਉਹ ਸ਼ਰਮਿੰਦੇ ਹੋਣਗੇ ਤੇ ਉਹਨਾਂ ਦੇ ਮੂੰਹ ਜਿਹੜੇ ਆ ਕਾਲੇ ਕੀਤੇ ਜਾਣਗੇ। ਪਰਮੇਸ਼ਰ ਕਹਿੰਦੇ ਆ ਉਹ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਜਾਣਗੇ। ਉਹ ਕਿੱਦਾਂ ਨਾਸ਼ ਹੋਣਗੇ? ਪਰਮੇਸ਼ਰ ਕਹਿੰਦੇ ਆ ਕਿ ਜਿਹੜੇ ਤੁਹਾਡੇ ਨਾਲ ਬਿਨਾਂ ਮਤਲਬ ਤੋਂ ਝਗੜਦੇ। ਹੁਣ ਦੇਖਦੇ ਆ ਕਿ ਪ੍ਰਭੂ ਯੀਸ਼ੂ ਮਸੀਹ ਜਿਵੇਂ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਲੋਕਾਂ ਨੇ ਵਿਅਰਥ ਹੀ ਵੈਰ ਕੀਤਾ। ਕਿਉਂ ਕੀਤਾ? ਕਿਉਂਕਿ ਉਹ ਸੱਚੀਆਂ ਗੱਲਾਂ ਦੱਸਦੇ ਸੀ, ਕਿਉਂਕਿ ਉਹ ਪਰਮੇਸ਼ਰ ਦਾ ਵਚਨ ਜਿਹੜਾ ਆ ਉਹ ਸਹੀ ਤਰੀਕੇ ਦੇ ਨਾਲ ਤੁਹਾਨੂੰ ਦੱਸਦੇ ਸੀ। ਸਿੱਖਿਆ ਜਿਹੜੀ ਪਰਮੇਸ਼ਰ ਦੀ ਸੀਗੀ, ਉਸ ਸਿੱਖਿਆ ਨੂੰ ਉਹ ਲੈ ਕੇ ਆਏ ਸੀ। ਪ੍ਰਭੂ ਯੀਸ਼ੂ ਮਸੀਹ ਨੇ ਹਰ ਇੱਕ ਗੱਲ ਦਾ ਨਿਚੋੜ ਕੱਢਿਆ। ਜੋ ਲੋਕ ਵਿਵਸਥਾ ਦੇ ਵਿੱਚ ਆਪਣੇ ਆਪ ਨੂੰ ਪੂਰਾ ਸਮਝਦੇ ਸੀਗੇ, ਜੋ ਆਪਣੇ ਆਪ ਨੂੰ ਗਿਆਨੀ ਸਮਝਦੇ ਸੀ, ਪਰਮੇਸ਼ਵਰ ਨੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਗਿਆਨ ਤੋਂ ਉਹਨਾਂ ਨੂੰ ਵਾਂਝਿਆਂ ਕਰ ਦਿੱਤਾ। ਉਹ ਇਸ ਲਈ ਕਿਉਂਕਿ ਉਹਨਾਂ ਦੀ ਜਿਹੜੀ ਸਿੱਖਿਆ ਸੀਗੀ, ਉਹ ਸਿੱਖਿਆ ਤਾਂ ਸਹੀ ਸੀਗੀ, ਪਰ ਉਹਨਾਂ ਨੇ ਉਸ ਨੂੰ ਗਲਤ ਤਰੀਕੇ ਦੇ ਨਾਲ ਲਿਆ। ਉਹਨਾਂ ਨੇ ਆਪਣੇ ਮਨਾਂ ਦੇ ਵਿੱਚ ਕ੍ਰੋਧ ਰੱਖਿਆ, ਲੋਕਾਂ ਨੂੰ ਨੀਵੇਂ ਕੀਤਾ, ਲੋਕਾਂ ਨੂੰ ਉਹਨਾਂ ਨੇ ਜਾਣੀ ਕਿ ਉਹਨਾਂ ਦੀ ਮੁਸ਼ਕਿਲਾਂ ਦੇ ਵਿੱਚ ਉਹਨਾਂ ਨੂੰ ਹੋਰ ਮੁਸ਼ਕਿਲ ਦੇ ਵਿੱਚ ਪਾਇਆ। ਪਰ ਉਹਨਾਂ ਨੇ ਪਰਮੇਸ਼ਰ ਦੀ ਜਿਹੜੀ ਸਹੀ ਵਿਵਸਥਾ ਸੀਗੀ, ਉਸ ਦੇ ਉੱਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ। ਤਾਂ ਪਰਮੇਸ਼ਰ ਕੀ ਕਰਨ ਆਏ ਸੀ? ਪਰਮੇਸ਼ਰ ਗਿਆਨਵਾਨਾਂ ਨੂੰ ਲੱਜਿਤ ਕਰਨ ਆਏ ਕਿ ਤੁਹਾਡਾ ਜਿਹੜਾ ਗਿਆਨ ਆ ਉਹ ਸੰਸਾਰਿਕ ਆ, ਨਾ ਕਿ ਉਹ ਆਤਮਿਕ ਆ। ਪਰਮੇਸ਼ਰ ਨੇ ਉਹਨਾਂ ਨੂੰ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਵੈਰ ਕੀਤਾ, ਪਰਮੇਸ਼ਰ ਨੂੰ ਕਚਹਿਰੀਆਂ ਦੇ ਵਿੱਚ ਲੈ ਕੇ ਗਏ, ਪਰਮੇਸ਼ਰ ਨੂੰ ਵੱਖਰੀਆਂ ਵੱਖਰੀਆਂ ਥਾਵਾਂ 'ਤੇ ਉਹਨਾਂ ਨੇ ਪੇਸ਼ ਕੀਤਾ, ਨਿਆਂ ਦੇ ਲਈ ਖੜ੍ਹੇ ਕੀਤਾ, ਅਤੇ ਪਰਮੇਸ਼ਰ ਨੇ ਉਹਨਾਂ ਲੋਕਾਂ ਨੂੰ ਕਿਹਾ ਆ ਕਿ ਅਜਿਹੇ ਲੋਕ ਜਿਹੜੇ ਤੁਹਾਨੂੰ ਬੇਮਤਲਬ ਤੋਂ ਹੀ ਕੋਰਟ ਦੇ ਵਿੱਚ ਲੈ ਕੇ ਜਾਣਗੇ, ਕੇਸ ਕਰਨਗੇ, ਜੋ ਬੇਮਤਲਬ ਹੀ ਤੁਹਾਡੇ 'ਤੇ ਝੂਠੀਆਂ ਰਿਪੋਰਟਾਂ ਕਰਨਗੇ, ਝੂਠੇ ਦਾਅਵੇ ਲਾਉਣਗੇ, ਝੂਠੇ ਲਾਂਛਨ ਲਾਉਣਗੇ, ਪਰਮੇਸ਼ਰ ਕਹਿੰਦੇ ਅਜਿਹੇ ਲੋਕ ਜਿਹੜੇ ਆ ਉਹਨਾਂ ਦੇ ਮੂੰਹ ਕਹਿੰਦੇ ਮੈਂ ਕਾਲੇ ਕਰੂੰਗਾ। ਉਹ ਕਿੱਦਾਂ ਕਰੂੰਗਾ? ਆਪਣਾ ਸੱਚਾ ਗਿਆਨ ਭੇਜ ਕੇ। ਤੋ ਸੱਚਮੁੱਚ ਆਪਾਂ ਅਗਲੀ ਆਇਤ ਵਿੱਚ ਦੇਖਦੇ, ਪਰਮੇਸ਼ਰ ਕਹਿੰਦੇ ਜੋ ਤੇਰੇ ਨਾਲ ਝਗੜਦੇ ਹਨ ਤੂੰ ਉਹਨਾਂ ਨੂੰ ਭਾਲੇਂਗਾ ਪਰ ਪਾਏਂਗਾ ਨਹੀਂ। ਤੋ ਸੱਚਮੁੱਚ ਪਰਮੇਸ਼ਰ ਕਹਿੰਦੇ ਆ ਕਿ ਜਿਹੜੇ ਤੁਹਾਡੇ ਨਾਲ ਝਗੜਦੇ ਆ, ਤੁਸੀਂ ਉਹਨਾਂ ਨੂੰ ਲੱਭੋਗੇ ਪਰ ਉਹ ਤੁਹਾਨੂੰ ਮਿਲਣਗੇ ਨਹੀਂ। ਜਿੱਦਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਜਿਹੜੇ ਲੋਕ ਝਗੜਦੇ ਸੀਗੇ, ਉਹ ਲੋਕ ਜਿਹੜੇ ਆ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਗਏ। ਕਿੱਦਾਂ? ਜਦੋਂ ਉਹਨਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ 'ਚ ਪਤਾ ਲੱਗਾ। ਜਿੱਦਾਂ ਪੌਲਸ ਸੀ, ਪਰਮੇਸ਼ਰ ਦੇ ਵਿਰੋਧ 'ਚ ਸੀਗਾ, ਪ੍ਰਭੂ ਯੀਸ਼ੂ ਮਸੀਹ ਦੇ ਚੇਲਿਆਂ ਨੂੰ ਮਾਰਦਾ ਸੀਗਾ। ਜਦੋਂ ਪ੍ਰਭੂ ਯੀਸ਼ੂ ਮਸੀਹ ਦਾ ਸੱਚਾ ਗਿਆਨ ਪੌਲਸ ਦੇ ਉੱਪਰ ਉਤਰਿਆ ਅਤੇ ਪ੍ਰਭੂ ਯੀਸ਼ੂ ਮਸੀਹ ਨੇ ਉਹਨੂੰ ਆਪਣਾ ਚੇਲਾ ਬਣਾ ਲਿਆ, ਅਤੇ ਉਹੀ ਪੌਲਸ ਜਿਹੜਾ ਆ ਉਹ ਮਸੀਹੀ ਬਣ ਗਿਆ। ਉਹੀ ਚੇਲਾ ਪਰਮੇਸ਼ਰ ਦੀ ਮਸੀਹਤ ਨੂੰ ਵਧਾਉਣ ਦੇ ਵਿੱਚ ਲੱਗ ਗਿਆ। ਅਤੇ ਉਹ ਜਿਹੜੇ ਲੋਕ ਜਿਹੜੇ ਪੌਲਸ ਦੇ ਨਾਲ ਅੱਤਿਆਚਾਰ ਕਰਦੇ ਸੀਗੇ, ਉਹ ਉਸ ਨੂੰ ਭਾਲਦੇ ਰਹਿ ਗਏ, ਪਰ ਪੌਲਸ ਉਹ ਨਹੀਂ ਰਿਹਾ, ਪੌਲਸ ਆਤਮਾ ਦੇ ਵਿੱਚ ਬਦਲ ਗਿਆ। ਅਤੇ ਸੱਚਮੁੱਚ ਪਰਮੇਸ਼ਰ ਕਹਿੰਦੇ ਆ ਕਿ ਅੱਜ ਜੋ ਤੁਹਾਡੇ ਨਾਲ ਝਗੜਦੇ ਆ, ਲੜਦੇ ਆ, ਪਰਮੇਸ਼ਰ ਕਹਿੰਦੇ ਮੈਂ ਉਹਨਾਂ ਦੇ ਮਨਾਂ ਨੂੰ ਬਦਲਦਾ ਆ। ਪਰਮੇਸ਼ਰ ਕਹਿੰਦੇ ਆ ਕਿ ਅਗਰ ਉਹ ਲੋਕ ਜੋ ਤੁਹਾਡੇ ਨਾਲ ਵਿਅਰਥਾ ਹੀ ਵੈਰ ਕਰਦੇ ਆ, ਅਗਰ ਉਹ ਤੁਹਾਡੇ ਨਾਲ ਜ਼ਿਆਦਾ ਹਠੀਲੇ ਆ, ਤਾਂ ਪਰਮੇਸ਼ਰ ਕਹਿੰਦੇ ਮੈਂ ਉਹਨਾਂ ਨੂੰ ਨਾਸ਼ ਹੀ ਕਰ ਦੂੰਗਾ। ਉਹ ਤੁਹਾਨੂੰ ਲੱਭਣਗੇ ਹੀ ਨਹੀਂ। ਤੁਸੀਂ ਉਹਨਾਂ ਨੂੰ ਲੱਭੋਗੇ ਪਰ ਉਹ ਤੁਹਾਨੂੰ ਨਹੀਂ ਲੱਭਣਗੇ। ਤੇ ਸੱਚਮੁੱਚ ਅਗਰ ਸਾਡੇ ਵਿਰੁੱਧ ਕੋਈ ਆਪਣੇ ਦਿਲਾਂ ਦੇ ਵਿੱਚ ਸਾਡੇ ਲਈ ਨਫ਼ਰਤ ਪਾਪ ਰੱਖਦਾ, ਤੇ ਪਰਮੇਸ਼ਰ ਉਹਦਾ ਜਵਾਬ ਦੇਣ ਲਈ ਬੈਠੇ ਆ, ਸਾਨੂੰ ਜਵਾਬ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤੇ ਨੈਕਸਟ ਆਇਤ 'ਚ ਆਪਾਂ ਦੇਖਦੇ ਹਾਂ ਕਿ ਮੈਂ ਯਹੋਵਾ ਤੇਰਾ ਪਰਮੇਸ਼ਰ ਤਾਂ ਤੇਰਾ ਸੱਜਾ ਹੱਥ ਫੜੀ ਬੈਠਾ ਹਾਂ, ਮੈਂ ਤੈਨੂੰ ਆਖਦਾ ਹਾਂ ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਅੱਜ ਜਿੰਨੇ ਵੀ ਭੈਣ ਭਰਾ ਕੋਰਟ ਕੇਸ ਦੇ ਵਿੱਚ ਆ, ਜਿੰਨੇ ਵੀ ਭੈਣਾਂ ਭਰਾਵਾਂ 'ਤੇ ਕੋਈ ਗਲਤ ਝੂਠੇ ਇਲਜ਼ਾਮ ਲਗਾਏ ਹੋਏ ਨੇ, ਜਿੰਨੇ ਵੀ ਭੈਣ ਭਰਾਵਾਂ ਦੇ ਉੱਪਰ ਕੋਈ ਕੇਸ ਦਰਜ ਆ ਜੋ ਝੂਠਾ ਆ, ਤੇ ਸੱਚਮੁੱਚ ਅੱਜ ਉਹਨਾਂ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਆਖ ਰਹੇ ਨੇ ਕਿ ਮੈਂ ਯਹੋਵਾ ਤੇਰਾ ਪਰਮੇਸ਼ਰ ਤਾਂ ਤੇਰਾ ਸੱਜਾ ਹੱਥ ਫੜੀ ਬੈਠਾ ਆ, ਮੈਂ ਤੈਨੂੰ ਆਖਦਾ ਹਾਂ ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਤੇ ਜਿਹਦੇ ਨਾਲ ਯਹੋਵਾ ਪਰਮੇਸ਼ਰ ਖੜ੍ਹ ਜਾਵੇ, ਉਹ ਕਿਸੇ ਵੀ ਮੁਕੱਦਮੇ ਤੋਂ ਹਾਰ ਨਹੀਂ ਸਕਦਾ, ਚਾਹੇ ਉਹ ਜ਼ਿੰਦਗੀ ਦਾ ਮੁਕੱਦਮਾ ਹੋਵੇ, ਚਾਹੇ ਉਹ ਸੰਸਾਰਿਕ ਹੋਵੇ ਤੇ ਚਾਹੇ ਉਹ ਆਤਮਿਕ ਹੋਵੇ, ਉਹ ਕਿਸੇ ਵੀ ਮੁਕੱਦਮੇ ਤੋਂ ਬੰਦਾ ਹਾਰ ਨਹੀਂ ਸਕਦਾ ਜਿਹਦੇ ਨਾਲ ਯਹੋਵਾ ਪਰਮੇਸ਼ਰ ਖੜ੍ਹਾ ਆ। ਤੋ ਆਪਾਂ ਦੇਖਿਆ ਕਿ ਅੱਜ ਪਰਮੇਸ਼ਰ ਨੇ ਸਾਨੂੰ ਖਾਸ ਵਰਤ ਦੇ ਸਮੇਂ ਦੇ ਵਿੱਚ ਇਹ ਵਚਨ ਦਿੱਤਾ, ਜੋ ਵੀ ਭੈਣ ਭਰਾਵਾਂ ਦੇ ਨਾਲ ਕੋਈ ਵੈਰ ਵਿਰੋਧ ਰੱਖਦਾ ਆ, ਜੋ ਵੈਰੀ ਨੇ ਇਹਨਾਂ ਦੇ ਲਈ ਝੂਠੇ ਕੋਰਟ ਕੇਸ ਪਾਏ ਹੋਏ ਨੇ, ਝੂਠੀਆਂ ਰਪਟਾਂ ਜਿਨ੍ਹਾਂ ਦੇ ਖਿਲਾਫ ਦਰਜ ਨੇ, ਜਿਨ੍ਹਾਂ ਦੇ ਖਿਲਾਫ ਲੋਕ ਕੁੜਕੁੜਾਉਂਦੇ ਨੇ, ਉਹਨਾਂ ਦਾ ਵੈਰ ਵਿਰੋਧ ਕਰਦੇ ਨੇ, ਮਸੀਹ ਲੋਕਾਂ ਦੇ ਖਿਲਾਫ, ਮਸੀਹ ਦੇ ਕਰਕੇ ਜਿਨ੍ਹਾਂ ਨੂੰ ਸਤਾਵ ਝੱਲਣਾ ਪੈ ਰਿਹਾ ਆ, ਤੋ ਅੱਜ ਪਰਮੇਸ਼ਰ ਨੇ ਉਹਨਾਂ ਲੋਕਾਂ ਦੇ ਲਈ, ਉਹਨਾਂ ਭੈਣਾਂ ਭਾਈਆਂ ਦੇ ਲਈ ਅੱਜ ਦੇ ਇਸ ਵਚਨ ਨੂੰ ਦਿੱਤਾ ਹੈ। ਪਰਮੇਸ਼ਰ ਨੇ ਪੂਰੇ ਵਚਨ ਦਾ ਨਿਚੋੜ ਇਹ ਕੱਢਿਆ ਆ। ਪਰਮੇਸ਼ਰ ਕਹਿੰਦੇ ਕਿ ਤੁਹਾਡੇ ਨਾਲ ਜਿਹੜੇ ਲੜਨਗੇ, ਝਗੜਨਗੇ, ਪਰਮੇਸ਼ਰ ਕਹਿੰਦੇ ਉਹ ਨਾ ਹੋਇਆਂ ਜੇ ਹੋ ਕੇ ਨਾਸ਼ ਹੋ ਜਾਣਗੇ, ਉਹਨਾਂ ਦੇ ਮੂੰਹ ਕਾਲੇ ਕੀਤੇ ਜਾਣਗੇ। ਪਰਮੇਸ਼ਰ ਕਹਿੰਦੇ ਕਿ ਜੋ ਤੁਹਾਡੇ ਨਾਲ ਝਗੜਦੇ ਆ, ਉਹਨਾਂ ਨੂੰ ਤੁਸੀਂ ਲੱਭੋਗੇ ਪਰ ਭਾਲੋਗੇ ਨਹੀਂ। ਤੇ ਪਰਮੇਸ਼ਰ ਨੇ ਐਂਡ 'ਤੇ ਕਿਹਾ ਆ, ਪਰਮੇਸ਼ਰ ਕਹਿੰਦੇ ਕਿ ਤੁਸੀਂ ਬਿਲਕੁਲ ਨਹੀਂ ਡਰਨਾ, ਬਿਲਕੁਲ ਨਹੀਂ ਘਬਰਾਉਣਾ। ਪਰਮੇਸ਼ਰ ਕਹਿੰਦਾ ਮੈਂ ਤੁਹਾਡਾ ਸੱਜਾ ਹੱਥ ਫੜੀ ਬੈਠਾ ਆ ਤੇ ਮੈਂ ਕਹਿੰਦਾ ਤੁਹਾਡੀ ਸਹਾਇਤਾ ਕਰਾਂਗਾ। ਜਿਹਦੇ ਨਾਲ ਪਰਮੇਸ਼ਰ ਹੈ, ਉਹਨੂੰ ਕਿਸੇ ਇਨਸਾਨ ਦੀ ਸਹਾਇਤਾ ਦੇ ਤੱਕਣ ਦੀ ਜ਼ਰੂਰਤ ਨਹੀਂ ਹੈ। ਭਾਵੇਂ ਤੁਹਾਡੇ ਖਿਲਾਫ ਕਿੰਨੇ ਹੀ ਵੱਡੇ ਲੋਕ ਖੜ੍ਹੇ ਨੇ, ਭਾਵੇਂ ਤੁਹਾਡੇ ਖਿਲਾਫ ਹਕੂਮਤਾਂ ਦੇ ਰਾਜੇ ਖੜ੍ਹੇ ਨੇ, ਪਰ ਜਦੋਂ ਤੁਹਾਡੇ ਨਾਲ ਯਹੋਵਾ ਪਰਮੇਸ਼ਰ ਖੜ੍ਹ ਗਿਆ, ਉੱਥੇ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਫੇਲ ਹੋ ਜਾਂਦੀਆਂ ਆ। ਤੋ ਸੱਚਮੁੱਚ ਅਸੀਂ ਪਰਮੇਸ਼ਰ ਦੀ ਸਹਾਇਤਾ ਨੂੰ ਮੰਗਣਾ ਆ। ਅੱਜ ਜਿੰਨੇ ਵੀ ਸਾਡੇ ਭੈਣਾਂ ਭਰਾਵਾਂ ਦੇ ਵਿਰੋਧ ਦੇ ਵਿੱਚ, ਮਸੀਹ ਲੋਕਾਂ ਦੇ ਵਿਰੋਧ ਦੇ ਵਿੱਚ ਜਿੰਨੇ ਵੀ ਲੋਕ ਖੜ੍ਹੇ ਆ, ਆਪਾਂ ਸਾਰਿਆਂ ਦੇ ਲਈ ਪ੍ਰਾਰਥਨਾ ਕਰਾਂਗੇ। ਉਹਨਾਂ ਦਾਸ ਦਾਸੀਆਂ ਦੇ ਲਈ ਵੀ ਪ੍ਰਾਰਥਨਾ ਕਰਾਂਗੇ ਜਿਨ੍ਹਾਂ ਦੇ ਖਿਲਾਫ ਝੂਠੇ ਮੁਕੱਦਮੇ ਦਰਜ ਨੇ, ਜਿਨ੍ਹਾਂ ਨੂੰ ਝੂਠੇ ਕੇਸਾਂ ਦੇ ਵਿੱਚ ਫਸਾਇਆ ਗਿਆ ਆ, ਕਿਉਂਕਿ ਉਹ ਪਰਮੇਸ਼ਰ ਦਾ ਪ੍ਰਚਾਰ ਕਰਦੇ ਨੇ। ਤੋ ਇੱਕ ਗੱਲ ਹੋਰ ਕਹਿਣਾ ਚਾਹਾਂਗੀ ਕਿ ਜਿਹੜੇ ਭੈਣ ਭਰਾਵਾਂ ਦੇ ਸਿਰ ਕੇਸ ਆ ਜਾਂ ਕੋਈ ਵੀ ਰਿਪੋਰਟ ਜਾਂ ਕੋਈ ਵੀ ਕਚਹਿਰੀਆਂ ਦੇ ਵਿੱਚ ਕੁਛ ਵੀ ਉਹਨਾਂ ਦੇ ਖਿਲਾਫ ਝੂਠ ਆ, ਦਰਜ ਆ, ਜਾਂ ਉਹਨਾਂ ਨੂੰ ਕਿਸੇ ਝੂਠੇ ਕੇਸ ਦੇ ਵਿੱਚ ਫਸਾਇਆ ਗਿਆ ਆ, ਤੇ ਉਹ ਇਹ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕੋਈ ਗਲਤੀ ਕੀਤੀ ਹੋਵੇ, ਕਿਉਂਕਿ ਪਰਮੇਸ਼ਰ ਜਿਹੜਾ ਆ, ਉਹ ਪਰਮੇਸ਼ਰ ਕਹਿੰਦਾ ਮੈਂ ਕਿਸੇ ਦਾ ਪੱਖਪਾਤ ਨਹੀਂ ਕਰਦਾ। ਤੇ ਤੁਸੀਂ ਝੂਠੇ ਨਹੀਂ ਹੋਣੇ ਚਾਹੀਦੇ, ਪਰ ਤੁਸੀਂ ਸੱਚੇ ਹੋਣੇ ਚਾਹੀਦੇ, ਤਾਂ ਪਰਮੇਸ਼ਰ ਤੁਹਾਡੀ ਸਹਾਇਤਾ ਲਈ ਹਰ ਦਮ ਖੜ੍ਹਾ ਆ। ਤਾਂ ਇਹ ਵਚਨ ਉਹਨਾਂ ਦੇ ਲਈ ਆ ਜਿਹੜੇ ਆਪਣੇ ਵਚਨਾਂ 'ਤੇ, ਪਰਮੇਸ਼ਰ ਦੇ ਵਚਨਾਂ 'ਤੇ ਚੱਲਦੇ ਤੇ ਖਰੇ ਆ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਦੇ ਕਰਕੇ ਸਤਾਇਆ ਜਾਂਦਾ ਆ ਜਾਂ ਜਿਨ੍ਹਾਂ ਦੇ ਖਿਲਾਫ ਲੋਕ ਝੂਠੀਆਂ ਘਾੜਤਾਂ ਕੱਢਦੇ ਤੇ ਉਹਨਾਂ ਨੂੰ ਫਸਾਉਂਦੇ ਆ। ਪਰਮੇਸ਼ਰ ਨੇ ਉਹਨਾਂ ਨੂੰ ਕਿਹਾ ਆ ਕਿ ਮੈਂ ਤੁਹਾਡੀ ਸਹਾਇਤਾ ਕਰਾਂਗਾ। ਤੇ ਜੋ ਵਿਅਭਚਾਰੀ ਆ ਜਾਂ ਜੋ ਕੋਈ ਨਸ਼ੇਬਾਜ਼ ਆ ਜਾਂ ਉੱਦਾਂ ਕੋਈ ਜੇਲ੍ਹ ਦੇ ਵਿੱਚ ਆ ਜਾਂ ਕੋਈ ਕਿਸੇ ਦੇ ਖਿਲਾਫ ਕੋਈ ਗੱਲ ਆ, ਜੋ ਖੁਦ ਝੂਠੇ ਨੇ, ਪਰਮੇਸ਼ਰ ਨੇ ਉਹਨਾਂ ਦੇ ਲਈ ਨਹੀਂ ਕਿਹਾ, ਪਰ ਪਰਮੇਸ਼ਰ ਉਹਨਾਂ ਨੂੰ ਹਿੰਮਤ ਦਿੰਦਾ, ਤਾਕਤ ਦਿੰਦਾ। ਪਰਮੇਸ਼ਰ ਉਹਨਾਂ ਨੂੰ ਵੀ ਬਚਾਉਣਾ ਚਾਹੁੰਦਾ ਆ। ਤੋ ਸੱਚਮੁੱਚ ਅੱਜ ਅਸੀਂ ਤੌਬਾ ਕਰਨੀ, ਅਗਰ ਸਾਡੇ ਵਿੱਚ ਝੂਠ ਆ ਜਾਂ ਸਾਡੇ ਅੰਦਰ ਕੋਈ ਪਾਪ ਆ ਜਿਸ ਦੀ ਵਜ੍ਹਾ ਨਾਲ ਅਸੀਂ ਫਸੇ ਹੋਏ ਆ, ਤਾਂ ਸਾਰੇ ਹੀ ਭੈਣ ਭਰਾ ਤੌਬਾ ਕਰਨ ਕਿ ਪਰਮੇਸ਼ਰ ਮੈਨੂੰ ਇਹਨਾਂ ਗੁਨਾਹਾਂ ਤੋਂ ਆਜ਼ਾਦ ਕਰੋ। ਪਰਮੇਸ਼ਰ ਮੈਂ ਆਪਣੀ ਜ਼ਿੰਦਗੀ ਤੁਹਾਨੂੰ ਦਿੰਦਾ ਆ ਜਾਂ ਦਿੰਨੀ ਆ। ਪਰਮੇਸ਼ਰ ਤੁਹਾਨੂੰ ਆਜ਼ਾਦ ਕਰਨਗੇ ਔਰ ਪਰਮੇਸ਼ਰ ਤੁਹਾਨੂੰ ਹਰ ਇੱਕ ਮਾਮਲੇ ਦੇ ਵਿੱਚੋਂ ਕੱਢ ਲਿਆਉਣਗੇ ਔਰ ਫਿਰ ਦੁਬਾਰਾ ਤੁਸੀਂ ਕਦੇ ਪਾਪ ਨਾ ਕਰਨਾ। ਤੋ ਆਓ ਇਹਨਾਂ ਵਚਨਾਂ ਦੇ ਦੁਆਰਾ ਅਸੀਂ ਸਾਰੇ ਹੀ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਾਂਗੇ ਕਿ ਪਰਮੇਸ਼ਰ ਸਾਨੂੰ ਹਰ ਇੱਕ ਪਾਪ ਤੋਂ, ਬਦੀ ਤੋਂ ਦੂਰ ਕਰੇ। ਅਗਰ ਅਸੀਂ ਝੂਠੇ ਫਸਾਏ ਗਏ ਹਾਂ ਤਾਂ ਪਰਮੇਸ਼ਰ ਸਾਡੀ ਮਦਦ ਸਹਾਇਤਾ ਕਰੇ। ਤੋ ਆਓ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਵਚਨ ਪ੍ਰਾਰਥਨਾ ਦਾ ਸਮਾਂ ਦਿੱਤਾ ਹੈ ਖੁਦਾ। ਪਰਮੇਸ਼ਰ ਜੀ, ਧੰਨਵਾਦ ਕਰਦੇ ਖੁਦਾ ਇਹਨਾਂ ਸਾਰੇ ਹੀ ਵਚਨਾਂ ਦੇ ਲਈ ਖੁਦਾ, ਜੋ ਤੁਸੀਂ ਸਾਨੂੰ ਅੱਜ ਵਚਨ ਪ੍ਰਾਰਥਨਾ ਦੇ ਪਰਮੇਸ਼ਰ ਜੀ ਤੁਸੀਂ ਸਾਨੂੰ ਵਰਤ ਦੇ ਸਮੇਂ ਦੇ ਵਿੱਚ ਖੁਦਾ ਅੱਜ ਇਹ ਵਚਨ ਦਿੱਤਾ ਮੇਰੇ ਮਹਾਨ ਖੁਦਾਵੰਦ ਜੀ। ਅੱਜ ਦੇ ਵਚਨ ਪਰਮੇਸ਼ਰ ਜੀ, ਅੱਜ ਦੀ ਖਾਸ ਪ੍ਰਾਰਥਨਾ ਪ੍ਰਭੂ ਜੀ ਕੋਰਟ ਕੇਸ ਦੇ ਲਈ ਆ ਖੁਦਾ। ਸੱਚਮੁੱਚ ਪਰਮੇਸ਼ਰ ਜੀ, ਅੱਜ ਤੁਸੀਂ ਸਾਰੇ ਹੀ ਕੋਰਟ ਕੇਸ ਦੇ ਪ੍ਰਭੂ ਜੀ ਜਿੰਨੇ ਵੀ ਪੀੜਤ ਭੈਣ ਭਰਾ ਨੇ ਖੁਦਾ, ਉਹਨਾਂ ਸਾਰਿਆਂ ਨੂੰ ਸੰਭਾਲੋ ਔਰ ਬਚਾਓ ਮੇਰੇ ਮਹਾਨ ਖੁਦਾ। ਤੁਸੀਂ ਸੱਚੇ ਨਿਆਂਕਾਰ ਹੋ ਖੁਦਾਵੰਦ ਜੀ, ਤੁਸੀਂ ਇਹਨਾਂ ਦਾ ਨਿਆਂ ਕਰੋ ਮੇਰੇ ਮਹਾਨ ਖੁਦਾਵੰਦ ਜੀ। ਜਿਨ੍ਹਾਂ ਭੈਣਾਂ ਭਰਾਵਾਂ ਤੇ ਪਰਮੇਸ਼ਰ ਜੀ ਝੂਠੇ ਇਲਜ਼ਾਮ ਲਾਏ ਹੋਏ ਨੇ ਖੁਦਾਵੰਦ ਜੀ, ਝੂਠੇ ਕੇਸ ਪਏ ਨੇ ਮੇਰੇ ਮਹਾਨ ਖੁਦਾਵੰਦ ਜੀ, ਜਿਨ੍ਹਾਂ ਨੂੰ ਲੋਕ ਤੁਹਾਡੇ ਨਾਮ ਦੇ ਕਰਕੇ ਫਸਾਉਂਦੇ ਨੇ ਖੁਦਾਵੰਦ ਜੀ, ਜਿਨ੍ਹਾਂ ਨੂੰ ਤੁਹਾਡੇ ਨਾਮ ਦੇ ਕਰਕੇ ਤਾੜਨਾ ਝੱਲਣੀ ਪੈਂਦੀ ਹੈ ਮੇਰੇ ਪਰਮੇਸ਼ਰ ਜੀ, ਅੱਜ ਤੁਸੀਂ ਉਹਨਾਂ ਸਾਰੇ ਭੈਣ ਭਰਾਵਾਂ ਉੱਪਰ ਦਇਆ ਕਰੋ, ਉਹਨਾਂ ਨੂੰ ਆਜ਼ਾਦ ਕਰੋ, ਫ੍ਰੀ ਕਰੋ ਖੁਦਾ, ਹਰ ਇੱਕ ਕੋਰਟ ਕੇਸ ਤੋਂ, ਹਰ ਇੱਕ ਬੰਧਨ ਤੋਂ, ਹਰ ਇੱਕ ਸ਼ਰਾਪ ਤੋਂ ਪਰਮੇਸ਼ਰ ਜੀ ਅੱਜ ਇਹਨਾਂ ਨੂੰ ਆਜ਼ਾਦ ਕਰੋ ਮੇਰੇ ਸਮਰਥੀ ਪਰਮੇਸ਼ਰ ਜੀ। ਅੱਜ ਦੀ ਇਹ ਵਰਤ ਪ੍ਰਾਰਥਨਾ ਪਰਮੇਸ਼ਰ ਜੀ ਸਾਰਿਆਂ ਦੇ ਲਈ ਆਸ਼ੀਸ਼ ਔਰ ਬਰਕਤ ਦਾ ਕਾਰਨ ਬਣੇ ਖੁਦਾ।
ਜਿੰਨੇ ਵੀ ਭੈਣ ਭਰਾ ਪਰਮੇਸ਼ਵਰ ਜੀ ਵਰਤ ਪ੍ਰਾਰਥਨਾ ਦੇ ਵਿੱਚ ਨੇ ਖੁਦਾ, ਇਹਨਾਂ ਸਾਰਿਆਂ ਨੂੰ ਸੰਭਾਲ ਕੇ ਰੱਖਣਾ ਤਾਂ ਕਿ ਇਹ ਦੂਸਰਿਆਂ ਦੇ ਲਈ ਪ੍ਰਾਰਥਨਾਵਾਂ ਕਰ ਸਕਣ ਖੁਦਾਵੰਦ ਜੀ। ਔਰ ਮੇਰੇ ਮਹਾਨ ਖੁਦਾ, ਸੱਚਮੁੱਚ ਤੁਸੀਂ ਕਿਹਾ, ਜਿਹੜੇ ਤੁਹਾਡੇ ਨਾਲ ਵਿਅਰਥਾ ਲੜਦੇ ਨੇ, ਝਗੜਦੇ ਨੇ ਖੁਦਾਵੰਦ ਜੀ, ਤੁਸੀਂ ਉਹਨਾਂ ਦੇ ਮੂੰਹਾਂ ਨੂੰ ਕਾਲਾ ਕਰਦੇ ਆ। ਮੇਰੇ ਮਹਾਨ ਖੁਦਾ, ਦਇਆ ਕਰੋ ਪਰਮੇਸ਼ਵਰ ਜੀ, ਅੱਜ ਵੈਰੀ ਦਾ ਮੂੰਹ ਕਾਲਾ ਹੋਵੇ ਮੇਰੇ ਪਰਮੇਸ਼ਵਰ ਜੀ। ਅੱਜ ਹਰ ਇੱਕ ਕੋਰਟ ਕੇਸ ਦੇ ਵਿੱਚੋਂ ਆਜ਼ਾਦ ਹੋ ਜਾਣ, ਬਰੀ ਹੋ ਜਾਣ, ਰੱਦ ਹੋ ਜਾਵੇ ਹਰ ਇੱਕ ਕੋਰਟ ਕੇਸ, ਹਰ ਇੱਕ ਰਿਪੋਰਟ ਜੋ ਝੂਠੀ ਪਰਮੇਸ਼ਵਰ ਜੀ ਤੁਹਾਡੇ ਬੱਚਿਆਂ ਦੇ ਖਿਲਾਫ ਹੈ ਖੁਦਾ, ਅੱਜ ਉਹ ਸਾਰੀਆਂ ਰਿਪੋਰਟਾਂ ਨੂੰ ਪਰਮੇਸ਼ਵਰ ਜੀ ਕੈਂਸਲ ਕਰਦੇ ਹਾਂ ਖੁਦਾਵੰਦ ਜੀ। ਹਰ ਇੱਕ ਕੋਰਟ ਕੇਸ ਨੂੰ ਪ੍ਰਭੂ ਜੀ ਤੁਹਾਡੇ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ, ਰੱਦ ਕਰਦੇ ਹਾਂ ਪ੍ਰਭੂ ਜੀ। ਸੱਚੇ ਨਿਆਂਕਾਰ ਤੁਸੀਂ ਹੋ ਖੁਦਾ, ਦੁਨੀਆ ਦਾ ਨਿਆਂ ਝੂਠਾ ਹੈ ਮੇਰੇ ਪਰਮੇਸ਼ਵਰ ਜੀ। ਤੋ ਸੱਚਮੁੱਚ ਪਰਮੇਸ਼ਰ ਜੀ ਹਰ ਇੱਕ ਮਾਮਲੇ ਨੂੰ ਪ੍ਰਭੂ ਜੀ ਕੈਂਸਲ ਕਰਦੇ ਹਾਂ, ਰੱਦ ਕਰਦੇ। ਪ੍ਰਭੂ ਜੀ, ਤੁਸੀਂ ਆਪਣੇ ਹਰ ਇੱਕ ਬੱਚੇ ਨੂੰ ਖੁਦਾ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਢੱਕ ਕੇ ਰੱਖੋ ਖੁਦਾਵੰਦ ਜੀ। ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ, ਅਸੀਂ ਤੁਹਾਡੇ ਨਿਆਂ ਦੇ ਸਾਹਮਣੇ ਖੜੇ ਹੋਣ ਯੋਗ ਹੋਈਏ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਅਸੀਂ ਝੂਠੇ ਨਾ ਠਹਿਰਾਏ ਜਾਈਏ ਮੇਰੇ ਮਹਾਨ ਪਰਮੇਸ਼ਰ ਜੀ। ਉਹਨਾਂ ਭੈਣਾਂ ਭਰਾਵਾਂ ਲਈ ਵੀ ਪ੍ਰਾਰਥਨਾ ਕਰਦੇ ਖੁਦਾ, ਜੋ ਕਿਸੇ ਗਲਤ ਕੇਸ ਦੇ ਵਿੱਚ ਫਸੇ ਆ, ਜੋ ਗਲਤ ਪਰਮੇਸ਼ਰ ਜੀ ਜਿਨ੍ਹਾਂ ਦੇ ਜ਼ਿੰਦਗੀਆਂ ਦੇ ਵਿੱਚ ਪਾਪ ਆ ਮੇਰੇ ਪਰਮੇਸ਼ਰ, ਉਸ ਦੇ ਕਾਰਨ ਉਹ ਫਸੇ ਹੋਏ ਨੇ ਖੁਦਾਵੰਦ ਜੀ। ਪਰਮੇਸ਼ਰ, ਅੱਜ ਉਹ ਭੈਣ ਭਰਾ ਤੋਬਾ ਕਰਨ ਮੇਰੇ ਮਹਾਨ ਖੁਦਾਵੰਦ ਜੀ, ਆਪਣੇ ਮਨਾਂ ਦੇ ਅੰਦਰ ਪਸ਼ਚਾਤਾਪ ਕਰਨ ਖੁਦਾ, ਔਰ ਅੱਗੇ ਤੋਂ ਪਾਪ ਨਾ ਕਰਨ ਮੇਰੇ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਮਹਾਨ ਖੁਦਾਵੰਦ ਜੀ, ਇਹਨਾਂ ਸਾਰੇ ਹੀ ਭੈਣ ਭਰਾਵਾਂ ਦੇ ਮਨਾਂ ਨੂੰ ਬਦਲੋ ਖੁਦਾ, ਤਾਂ ਕਿ ਪਰਮੇਸ਼ਰ ਜੀ ਇਹ ਵੀ ਆਜ਼ਾਦੀ ਨੂੰ ਪਾ ਸਕਣ ਖੁਦਾਵੰਦ ਜੀ, ਛੁਟਕਾਰੇ ਨੂੰ ਪਾ ਸਕਣ ਮੇਰੇ ਸਮਰਥੀ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ। ਵਰਤ ਦੇ ਸਮੇਂ ਦੇ ਵਿੱਚ ਖੁਦਾਵੰਦ ਜੀ, ਅੱਜ ਹਰ ਇੱਕ ਭੈਣ ਭਰਾ ਪਰਮੇਸ਼ਰ ਤੁਹਾਡੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਜੀ ਆਪਣੇ ਸਮੇਂ ਨੂੰ ਬਿਤਾਉਣ ਵਾਲਾ ਹੋਵੇ ਖੁਦਾਵੰਦ ਜੀ। ਔਰ ਪਰਮੇਸ਼ਰ ਜੀ, ਜਿੰਨੀਆਂ ਵੀ ਵਰਤ ਦੇ ਸਮੇਂ ਪ੍ਰਾਰਥਨਾ ਕੀਤੀਆਂ ਵਾ ਜਾਣ ਪਰਮੇਸ਼ਰ ਜੀ, ਉਹ ਸਾਰੀਆਂ ਪ੍ਰਾਰਥਨਾਵਾਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਸਫਲ ਹੋ ਜਾਣ ਪਰਮੇਸ਼ਰ ਜੀ, ਤੁਹਾਨੂੰ ਪਸੰਦ ਆਉਣ ਮੇਰੇ ਖੁਦਾ। ਜੋ ਵੀ ਗੀਤ ਭਜਨ ਗਾਏ ਜਾਣ ਪਰਮੇਸ਼ਰ ਜੀ, ਉਹ ਸਾਰੇ ਹੀ ਪ੍ਰਭੂ ਜੀ ਤੁਹਾਡੇ ਹਜ਼ੂਰੀ ਦੇ ਵਿੱਚ ਪਹੁੰਚਣ ਖੁਦਾ। ਹਰ ਇੱਕ ਦੇ ਹੰਝੂ ਨੂੰ ਤੁਸੀਂ ਦੇਖਣਾ ਪਰਮੇਸ਼ਰ ਜੀ। ਜੋ ਵੀ ਖੁਦਾਵੰਦ ਜੀ ਕਿਸੇ ਦੇ ਲਈ ਪ੍ਰਾਰਥਨਾ ਕਰਦਾ ਖੁਦਾ, ਉਹਦਾ ਫਜ਼ਲ ਤੁਹਾਡੇ ਕੋਲ ਵੱਡਾ ਹੈ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ, ਆਪਣੇ ਇਹਨਾਂ ਬੱਚਿਆਂ ਨੂੰ ਆਪਣੇ ਹੱਥਾਂ 'ਚ ਲੈ ਕੇ ਬਲੈਸ ਕਰਨਾ ਖੁਦਾਵੰਦ ਜੀ। ਜੋ ਦੂਸਰਿਆਂ ਦੇ ਲਈ ਪ੍ਰਾਰਥਨਾ ਕਰਦੇ ਆ, ਵਰਤ ਰੱਖਦੇ ਖੁਦਾ, ਉਹਨਾਂ ਸਾਰਿਆਂ ਲਈ ਵੀ ਪ੍ਰਭੂ ਜੀ ਤੁਸੀਂ ਆਪਣੇ ਪ੍ਰਭੂ ਜੀ ਸਵਰਗੀ ਭੰਡਾਰਾਂ ਨੂੰ ਖੋਲ੍ਹ ਦੇਣਾ ਖੁਦਾ। ਇਹਨਾਂ ਦੀਆਂ ਜ਼ਰੂਰਤਾਂ ਨੂੰ ਤੁਸੀਂ ਸਵਰਗ ਰਾਜ ਤੋਂ ਪੂਰਾ ਕਰਨਾ ਮੇਰੇ ਮਹਾਨ ਪਰਮੇਸ਼ਰ ਜੀ। ਔਰ ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਪਰਮੇਸ਼ਰ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਆਜ਼ਾਦ ਕਰੋ ਖੁਦਾ, ਜੋ ਪ੍ਰਭੂ ਜੀ ਕਿਸੇ ਪਾਪ ਦੇ ਬੋਝ ਦੇ ਵਿੱਚ, ਬੰਧਨ ਦੇ ਵਿੱਚ ਜਕੜੇ ਹੋਏ ਨੇ ਮੇਰੇ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ।
ਅੱਗੇ ਤੋਂ ਪਰਮੇਸ਼ਵਰ ਜੀ ਸਾਨੂੰ ਸਮਰਥੀ ਬਣਾਉਣਾ ਖੁਦਾਵੰਦ ਜੀ, ਤਾਂ ਕਿ ਅਸੀਂ ਦੂਸਰਿਆਂ ਦੇ ਲਈ ਪ੍ਰਾਰਥਨਾ ਕਰ ਸਕੀਏ, ਵਰਤ ਰੱਖ ਸਕੀਏ। ਔਰ ਪ੍ਰਭੂ ਜੀ, ਅਸੀਂ ਵਰਤ ਰੱਖ ਕੇ ਖੁਦਾਵੰਦ ਜੀ ਦੂਸਰਿਆਂ ਦੀ ਭਲਾਈ ਦੇ ਲਈ, ਖੁਦਾਵੰਦ ਜੀ ਦੂਸਰਿਆਂ ਦੀ ਅੱਛਾਈ ਦੇ ਲਈ, ਦੂਸਰਿਆਂ ਦੇ ਛੁਟਕਾਰੇ ਦੇ ਲਈ ਅੱਗੇ ਆ ਸਕੀਏ ਖੁਦਾ। ਸੱਚਮੁੱਚ ਪਰਮੇਸ਼ਵਰ ਜੀ ਤੁਹਾਡਾ ਧੰਨਵਾਦ ਕਰਦੇ ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਜੋ ਵਰਤ ਪ੍ਰਾਰਥਨਾ ਦੇ ਵਿੱਚ ਜੁੜੇ ਹੋਏ ਨੇ ਖੁਦਾ। ਪਰਮੇਸ਼ਵਰ ਜੀ, ਜਿੱਦਾਂ ਤੁਸੀਂ ਇਹਨਾਂ ਨੂੰ ਹੁਣ ਦੇ ਸਮੇਂ 'ਚ ਸੰਭਾਲ ਕੇ ਰੱਖਿਆ, ਪਰਮੇਸ਼ਵਰ ਜੀ ਇਹਨਾਂ ਨੂੰ ਅੱਗੇ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਪ੍ਰਭੂ ਜੀ, ਅੱਗੇ ਦਾ ਵਰਤ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾ। ਜਿਹੜੇ ਵੀ ਥਾਵਾਂ ਤੇ ਤੁਹਾਡੇ ਬੱਚੇ ਬੈਠੇ ਹੋਏ ਨੇ ਖੁਦਾਵੰਦ ਜੀ, ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਂਦੇ ਹਾਂ ਪਰਮੇਸ਼ਵਰ ਜੀ। ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਲੈਸ ਕਰਨਾ ਔਰ ਇਹਨਾਂ ਦੀਆਂ ਪ੍ਰਭੂ ਜੀ ਸਾਰੀਆਂ ਜ਼ਰੂਰਤਾਂ ਨੂੰ ਤੁਸੀਂ ਆਪਣੇ ਸਵਰਗੀ ਰਾਜ ਖਜ਼ਾਨਿਆਂ 'ਚ ਪੂਰਾ ਕਰਨਾ ਪਰਮੇਸ਼ਵਰ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ ਤੁਸੀਂ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰਨਾ। ਤੁਹਾਡਾ ਪਵਿੱਤਰ ਆਤਮਾ ਖੁਦਾਵੰਦ ਜੀ ਇਹਨਾਂ ਦੀ ਮਦਦ ਕਰੇ, ਸਹਾਇਤਾ ਕਰੇ, ਅਗਵਾਈ ਕਰੇ ਖੁਦਾ। ਪ੍ਰਭੂ ਜੀ, ਧੰਨਵਾਦ ਕਰਦੇ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਔਰ ਤੁਸੀਂ ਸਾਰਿਆਂ ਨੂੰ ਹੀ ਪ੍ਰਭੂ ਜੀ ਹਰ ਇੱਕ ਮਸਲੇ ਚੋਂ ਬਾਹਰ ਕੱਢਿਆ। ਅਸੀਂ ਵਿਸ਼ਵਾਸ ਕਰਦੇ ਹਾਂ ਖੁਦਾਵੰਦ ਜੀ, ਅੱਜ ਹਰ ਇੱਕ ਕੋਰਟ ਕੇਸ ਕੈਂਸਲ ਹੋ ਗਿਆ ਹੈ, ਹਰ ਇੱਕ ਪ੍ਰਭੂ ਜੀ ਹਰ ਇੱਕ ਪ੍ਰੋਬਲਮ ਇਹਨਾਂ ਦੀ ਸੋਲਵ ਹੋ ਗਈ ਹੈ ਖੁਦਾਵੰਦ ਜੀ। ਅਸੀਂ ਵਿਸ਼ਵਾਸ ਕਰਦੇ ਪ੍ਰਭੂ ਜੀ, ਇਹ ਸਾਰੀ ਪ੍ਰਾਰਥਨਾ ਅਸੀਂ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। ਆਮੇਨ, ਆਮੇਨ, ਆਮੇਨ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਗੇ ਦੀ ਜਿਹੜੀ 2 ਵਜੇ ਦੀ ਵਰਤ ਖੋਲ੍ਹਣ ਦੀ ਪ੍ਰਾਰਥਨਾ, ਉਹ ਸਾਰਿਆਂ ਨੇ ਜ਼ਰੂਰ ਸੁਣਨੀ ਔਰ ਵਚਨ ਪ੍ਰਾਰਥਨਾ ਦੇ ਵਿੱਚ, ਵਰਤ ਦੇ ਵਿੱਚ ਬਣੇ ਰਹਿਣਾ ਔਰ ਪਰਮੇਸ਼ਰ ਤੁਹਾਡੀ ਸਾਰਿਆਂ ਦੀ ਮਦਦ, ਸਹਾਇਤਾ, ਅਗਵਾਈ ਕਰੇ। 2 ਵਜੇ ਦੀ ਪ੍ਰਾਰਥਨਾ ਸਿਸਟਰ ਮਨਪ੍ਰੀਤ ਕੌਰ ਜੀ ਕਰਨਗੇ ਔਰ 2 ਵਜੇ ਸਾਰਿਆਂ ਨੇ ਆਪਣੇ ਵਰਤ ਨੂੰ ਖੋਲ੍ਹਣ ਦੀ ਪ੍ਰਾਰਥਨਾ ਜ਼ਰੂਰ ਸੁਣਨੀ ਜੀ। ਪਰਮੇਸ਼ਰ ਤੁਹਾਡੇ ਸਾਰਿਆਂ ਦੇ ਉੱਪਰ ਦਇਆ, ਕਿਰਪਾ, ਰਹਿਮ, ਫਜ਼ਲ ਹੁਣ ਤੋਂ ਲੈ ਕੇ ਸਦਾ ਤੱਕ ਬਣਾਏ ਰੱਖਣ। ਧੰਨਵਾਦ ਜੀ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।